ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਰੱਬ ਧੱਕਾ ਕਰ ਰਿਹਾ ਥੋੜ੍ਹਾ ਜਿਹਾ ਜ਼ਿਆਦੇ। ਜਿੰਨਾ ਵੀਰਾਂ ਦੀ ਵਿਚਾਰਿਆਂ ਦੀ ਰਹਿੰਦੀ ਹੈਗੀ, ਤਕੜੇ ਲੋਕਾਂ ਨੇ ਵੱਢ ਲਈ, ਜਿਹੜੇ ਮਾੜੇ ਮਾੜੇ ਸੀ ਵਿਚਾਰੇ ਕਿੱਲੇ ਕਿੱਲੇ ਦੋ ਦੋ ਕਿੱਲੇ ਵਾਲੇ, ਉਹ ਰਹਿੰਦੇ ਸੀਗੇ। ਅੱਜ ਆਹ ਦੇਖ ਲਓ, ਭਾਰੀ ਗੜੇ ਮਾਰੀ ਹੋ ਰਹੀ ਹੈਗੀ। ਆਹ ਦੇਖ ਲਓ ਕਿੱਡੇ ਕਿੱਡੇ ਗੜੇ ਨੇ, ਪੱਕੀ ਹੋਈ ਕਣਕ ਹੈਗੀ। ਗਰੀਬ ਦੀ ਤਾਂ ਰੱਬ ਵੀ ਨਹੀਂ ਉਹੀ ਗੱਲ ਸੁਣਦਾ। ਤਕੜੇ ਲੋਕਾਂ ਨੇ ਤੂੜੀਆਂ ਕਰ ਲਈਆਂ, ਸਾਰੇ ਕੰਮ ਨਿਬੇੜੀ ਬੈਠੇ ਨੇ ਤਕੜੇ ਲੋਕ, ਪਰ ਮਾੜਾ ਜਿਹੜਾ ਵਿਚਾਰਾ ਗਰੀਬ ਹੈ, ਕੋਈ ਚਾਰ ਕਿੱਲਿਆਂ ਵਾਲਾ, ਕੋਈ ਪੰਜ ਕਿੱਲਿਆਂ ਵਾਲਾ, ਜਿਹਦੀ ਵਿਚਾਰੇ ਦੀ ਕਣਕ ਰਹਿੰਦੀ ਸੀਗੀ, ਸਾਧਨ ਨਹੀਂ ਸੀ, ਲੇਟ ਕਣਕਾਂ ਬੀਜਦੇ ਨੇਗੇ। ਆਹ ਦੇਖੋ ਬਈ ਕਿੱਡੇ ਕਿੱਡੇ ਗੜੇ ਪੈ ਰਹੇ ਨੇਗੇ। ਬਹੁਤ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ ਹੈਗਾ ਰੱਬ ਦਾ। ਇੰਨਾ ਕੁ ਧੱਕਾ ਹੋ ਰਿਹਾ ਵਿਚਾਰਾ ਗਰੀਬ ਗਰੀਬ ਜੋਗੇ ਦਾਣੇ ਵੀ ਨਹੀਂ ਰਹਿਣੇ, ਕਿਸ ਹਿਸਾਬ ਨਾਲ। ਆਹ ਦੇਖੋ ਬਈ ਗੜੇ ਦੇਖੋ, ਆਹ ਦੇਖ ਲਓ ਬਈ ਕਿੱਡੇ ਕਿੱਡੇ ਗੜੇ ਨੇਗੇ। ਰੱਬ ਮੂਹਰੇ ਬੇਨਤੀ ਹੈ ਵੀ ਰੱਬਾ ਗਰੀਬਾਂ ਦੀ ਸੁਣ ਲੈ। ਬਹੁਤ ਮਾੜਾ ਹੋ ਰਿਹਾ ਬਈ, ਪਰ ਰੱਬ ਅੱਗੇ ਜ਼ੋਰ ਕਿਸੇ ਦਾ ਨਹੀਂ ਚੱਲਦਾ। ਜੇ ਆਪਾਂ ਕਹੀਏ ਵੀ ਆਪਾਂ ਆਪਦਾ ਜ਼ੋਰ ਚਲਾ ਲਾਂਗੇ, ਜ਼ੋਰ ਕਿਸੇ ਦਾ ਵੀ ਨਹੀਂ ਦੇਖ ਚੱਲਦਾ। ਪਰ ਜਿਹੜਾ ਜਿੰਨ ਜਿੰਨਾ ਵੀ ਹੋ ਰਿਹਾ ਧੱਕਾ ਹੋ ਰਿਹਾ ਰੱਬ ਦਾ, ਵੀ ਇੰਨਾ ਧੱਕਾ ਨਹੀਂ ਚਾਹੀਦਾ। ਦੇਖ ਦੋ ਦਿਨਾਂ ਦੀ ਖੇਡ ਤੀ, ਦੋ ਦਿਨਾਂ 'ਚ ਸਾਰੇ ਆਪਦੇ ਦਾਣਾ ਫੱਕਾ ਸਾਂਭ ਲੈਂਦਾ ਹੈਗਾ। ਛੇ ਮਹੀਨਿਆਂ ਦੀ ਫਸਲ ਹੈਗੀ, ਛੇ ਮਹੀਨਿਆਂ 'ਚ ਪਰਮਾਤਮਾ ਪਾਲੀ ਹੋਈ ਫਸਲ ਹੈਗੀ। ਯਾਰ ਰੱਬਾ ਧੱਕਾ ਹੈ, ਥੋੜ੍ਹਾ ਜਿਹਾ ਜ਼ਿਆਦਾ ਧੱਕਾ ਨਜਾਇਜ਼ ਵੀ ਇੰਨਾ ਨਹੀਂ ਚਾਹੀਦਾ ਜੀ। ਦੋ ਦਿਨ ਖੜ੍ਹ ਜਾ, ਖੜ੍ਹ ਜਾਂਦਾ, ਇਹ ਤੋਂ ਬਾਅਦ ਜਿੰਨਾ ਮਰਜ਼ੀ ਗੜੇ ਪਾਉਂਦਾ ਚਾਹੇ ਕੁਛ ਪਾਉਂਦਾ, ਪਰ ਸਾਨੂੰ ਪਤਾ ਵੀ ਇਹ ਤੋਂ ਬਾਅਦ ਤੈਨੂੰ ਕਣੀ ਨਹੀਂ ਦਿਖਾਉਣੀ ਹੈਗੀ। ਹੁਣ ਹੁਣ ਹੈਗਾ, ਹੁਣ ਫਸਲ ਆਈ ਖੜ੍ਹੀ ਹੈ, ਤੂੰ ਵੀ ਉੱਤੇ ਸਰਕਾਰਾਂ ਵਾਂਗੂ ਤੂੰ ਵੀ ਉੱਤੇ ਚੜ੍ਹਿਆ ਆ ਰਿਹਾ ਹੈਗਾ, ਤੂੰ ਵੀ ਨਹੀਂ ਰਹਿਮ ਕਰਦਾ ਹੈਗਾ। ਆਹ ਦੇਖੋ ਬਈ ਕੀ ਹਾਲ ਹੋ ਰਿਹਾ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਅੱਜ ਤਰੀਕ ਮੇਰੇ ਹਿਸਾਬ ਨਾਲ ਵੀ ਸਤਾਰਾਂ ਅਠਾਰਾਂ ਤਰੀਕ ਹੋ ਰਹੀ ਹੋਣੀ ਵੀ। ਬਾਹਲਾ ਧੱਕਾ ਹੋ ਰਿਹਾ ਰੱਬ ਦਾ, ਜਿੰਨਾ ਵੀ ਕਹਿ ਦੇ। ਚਲੋ ਦੇਣੀ ਤਾਂ ਉਸੇ ਨੇ ਹੈਗੀ, ਪਰ ਜਿੱਥੇ ਤੱਕ ਹੋ ਰਿਹਾ ਵੀ ਧੱਕਾ ਹੀ ਹੋ ਰਿਹਾ। ਗਰੀਬ ਗਰੀਬ ਹੀ ਰਹਿ ਰਿਹਾ ਵਿਚਾਰਾ, ਬਿਨਾਂ ਸਾਧਨ ਵਾਲਾ ਰਹਿ ਰਿਹਾ ਹੈਗਾ। ਸਾਰੇ ਸਾਧਨ ਵਾਲਿਆਂ ਨੇ ਤੂੜੀਆਂ ਵੀ ਕਰ ਲਈਆਂ, ਪਰ ਜਿਹਦੇ ਲਈ ਵਿਚਾਰੇ ਲਵੇ ਸਾਧਨ ਨਹੀਂ ਹੈਗਾ, ਉਹੀ ਰਹਿੰਦਾ ਸੀ ਵਿਚਾਰਾ। ਦੋ ਦਿਨ ਹੋਰ ਖੜ੍ਹ ਜਾਂਦਾ ਰੱਬ ਤਾਂ ਦਾਣੇ ਫੱਕੇ ਅਗਲਾ ਸਾਰਾ ਆਪਦਾ ਸਾਂਭ ਲੈਂਦਾ। ਚਲੋ ਮਰਜ਼ੀ ਹੈ ਇਹਦੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਕਿੰਨਾ ਕੁ ਮੀਂਹ ਅਤੇ ਗੜੇਮਾਰੀ ਹੈ, ਕਿੰਨਾ ਕੁ ਨੁਕਸਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।